ਲੁਧਿਆਣਾ ਦੇ ਵਿੱਚ ਅੱਜ ਸਵੇਰ ਵੇਰਕਾ ਮਿਲਕ ਪਲਾਂਟ ਕੱਟ ਦੇ ਕੋਲ ਇੱਕ ਭਿਆਨਕ ਹਾਦਸਾ ਵਾਪਰਿਆ, ਜਿੱਥੇ ਕਿ ਦੋ ਕਾਰਾਂ ਦੇ accident ਹੋਣ ਦੇ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਜਗਰਾਉਂ ਜਾ ਰਹੇ ਇੱਕ ਵਿਅਕਤੀ ਦੀ ਕਰੇਟਾ ਕਾਰ ਦੂਸਰੀ ਕਾਰ ਦੇ ਨਾਲ ਟਕਰਾ ਜਾਂਦੀ ਹੈ। ਇਸ ਤੋਂ ਬਾਅਦ ਕਰੇਟਾ ਕਾਰ ਪਲਟੀਆਂ ਖਾਂਦੀ ਹੋਈ ਸੜਕ ਦੇ ਵਿਚਕਾਰ ਰੁਕ ਜਾਂਦੀ ਹੈ। ਗੱਡੀ ਦੇ ਪਲਟਣ ਦੇ ਕਰਕੇ ਗੱਡੀ ਦੇ ਵਿੱਚ ਸਵਾਰ ਵਿਅਕਤੀ ਦੀ ਮੌਤ ਵੀ ਹੋ ਗਈ, ਜਦਕਿ ਦੂਸਰੀ ਗੱਡੀ 'ਚ ਸਵਾਰ ਪਰਿਵਾਰ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਗੱਡੀ ਨੂੰ ਟੋ ਕਰਵਾਇਆ ਗਿਆ ਹੈ ਅਤੇ ਮ੍ਰਿਤਕ ਵਿਅਕਤੀ ਦੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਮਾਰਨਿੰਗ 9:15 ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ accident ਸੰਬੰਧੀ, ਜਿਹਦੇ ਵਿੱਚ ਗਗਨਦੀਪ ਸਿੰਘ ਜਿਨ੍ਹਾਂ ਦਾ ਨਾਮ ਹੈਗਾ, ਉਹਨਾਂ ਦੀ ਡੈਥ ਹੋਈ ਹੈ ਮਾਰਨਿੰਗ।
ਇਹ ਕਿਹੜੀ ਜਗ੍ਹਾ ਤੇ accident ਹੋਇਆ, ਕਿੱਥੋਂ ਆ ਰਹੇ ਸੀ, ਕਿਹੜੀ ਗੱਡੀ ਦੇ ਨਾਲ accident ਹੋਇਆ?
ਇਹ ਵੇਰਕਾ ਕੱਟ ਤੋਂ ਥੋੜਾ ਅੱਗੇ ਫਲਾਈਓਵਰ ਦੇ ਉੱਪਰ accident ਹੋਇਆ ਜੀ, ਗੱਡੀ ਪਲਟ ਕੇ ਮਤਲਬ ਉਹਨਾਂ ਦਾ ਡੈਥ ਹੋ ਗਈ ਜੀ ਮੌਕੇ ਤੇ।
ਕਿੰਨੀਆਂ ਗੱਡੀਆਂ ਦੀ ਟੱਕਰ ਹੋਈ ਹੈ ਜੀ?
ਫਿਲਹਾਲ ਜਿੰਨਾ ਕੁ ਅਸੀਂ ਚੈੱਕ ਕਰ ਪਾਏ ਆ, ਦੋ ਗੱਡੀਆਂ ਉੱਥੇ ਮੌਕੇ ਤੇ ਸੀਗੀਆਂ। ਗੱਡੀ ਕਿਹਦੇ ਨਾਲ ਹਿੱਟ ਹੋਈ ਆ ਜਾਂ ਉਹਦੇ ਬੇਸਿਕ ਰੀਜ਼ਨ ਜੋ ਕਾਰਨ ਸੀਗੇ, ਅਜੇ ਤੱਕ ਕਲੀਅਰ ਹੋ ਨਹੀਂ ਪਾਏ ਸਾਨੂੰ। ਅਸੀਂ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ।
ਗੱਡੀ ਵਿੱਚ ਇਕੱਲੇ ਸੀਗੇ ਜੀ ਡਾਕਟਰ ਸਾਹਿਬ?
ਹਾਂਜੀ, ਉਹ ਗੱਡੀ 'ਚ ਇਕੱਲੇ ਹੀ ਸੀਗੇ।
ਮੈਮ, ਜਿਹੜੀ ਦੂਜੀ ਗੱਡੀ ਹੈ ਉਹਦੇ 'ਚ ਕੌਣ ਸੀਗੀ? ਉਹਨਾਂ ਦੇ ਵੀ ਸੱਟਾਂ ਲੱਗੀਆਂ?
ਦੂਸਰੀ ਗੱਡੀ ਦੇ ਵਿੱਚ ਇੱਕ ਫੈਮਿਲੀ ਸੀਗੀ, ਉਹਨਾਂ ਦਾ ਵੈਸੇ ਤਾਂ ਜਾਨੀ ਨੁਕਸਾਨ ਨਹੀਂ ਹੋਇਆ, ਗੱਡੀ ਹਿੱਟ ਹੋਈ ਹੈ, ਗੱਡੀ ਥੋੜਾ ਡੈਮੇਜ ਹੈ ਉਹਦਾ, ਬਟ ਉਹ ਬਚਾ ਰਹਿ ਗਿਆ ਜੀ ਉਹਨਾਂ ਦਾ।
ਜੀ। ਤੇ ਜਿਹੜੇ ਡਾਕਟਰ ਹੈ ਉਹ ਕਿਹੜੀ ਕਾਰ ਦੇ ਵਿੱਚ ਸੀਗੇ ਤੇ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ ਉਹਨਾਂ ਨੇ?
ਕਿਹੜਾ ਸੀ ਕਾਰ?
ਕਰੇਟਾ ਗੱਡੀ ਪੀਵੀ।
ਇਹ ਕਰੇਟਾ ਗੱਡੀ 'ਚ ਸੀਗੇ ਜੀ।
ਜੀ, ਤੇ ਮੈਮ ਆ ਕਿੱਥੋਂ ਰਹੇ ਸੀ, ਇਹਨਾਂ ਨੇ ਜਾਣਾ ਕਿੱਥੇ ਸੀਗਾ?
ਇਹ ਮਾਰ ਤੋਂ
ਇਹ ਇਹਨਾਂ ਦਾ ਚੰਡੀਗੜ੍ਹ ਰੋਡ ਇਹਨਾਂ ਦਾ ਘਰ ਹੈ ਜੀ, ਜੋ ਸਾਨੂੰ ਪਤਾ ਲੱਗਾ ਫਿਲਹਾਲ ਚੰਡੀਗੜ੍ਹ ਤੋਂ ਇਹ ਜਗਰਾਉਂ ਜਾ ਰਹੇ ਸੀਗੇ।
ਜੀ। ਅੱਛਾ, ਜਗਰਾਉਂ ਤੋਂ ਚੰਡੀਗੜ੍ਹ ਰੋਡ ਜਾ ਰਹੇ ਸੀ?
ਨਹੀਂ, ਇਹ ਚੰਡੀਗੜ੍ਹ ਤੋਂ ਆਪਣੇ ਘਰ ਤੋਂ ਜੋ ਉਹਨਾਂ ਦੀ ਫੈਮਿਲੀ ਤੋਂ ਪਤਾ
ਜੇ ਚੰਡੀਗੜ੍ਹ ਰੋਡ ਤੋਂ ਜਮਾਲਪੁਰ।
ਜੀ,
ਚੱਲਿਆ ਵੀ ਆਪਣੇ ਘਰ ਤੋਂ ਚੱਲੇ ਹੋਏ ਸੀਗੇ ਤੇ ਉਹਨਾਂ ਨੇ ਜਗਰਾਉਂ ਜਾਣਾ ਸੀ ਜੀ।
ਜਗਰਾਉਂ ਜਾਣਾ ਸੀਗਾ, ਠੀਕ ਹੈ। ਤੇ ਮੈਮ, ਜਿਹੜੀ ਦੂਜੀ ਗੱਡੀ ਸੀਗੀ ਉਹ ਹਿੱਟ ਹੋਈ ਹੈ ਜਾਂ ਇਹਨਾਂ ਦੀ ਕੁਝ ਪਤਾ ਲੱਗਿਆ?
ਬਸ ਉਹ ਬਾਕੀ ਚੀਜ਼ਾਂ ਅਸੀਂ ਕਲੀਅਰ ਕਰ ਰਹੇ ਹਾਂ ਵੀ ਕਿਵੇਂ ਉੱਥੇ ਉਹਨਾਂ ਦਾ accident ਹੋਇਆ ਸੀ। ਉਹ।